ਲੋਕਾਂ ਦੀਆਂ ਗੱਲਾਂ ਵੱਲ ਧਿਆਨ ਦੇਣਾ ਛੱਡੋ, ਕਿਉਂਕਿ ਲੋਕਾਂ ਨੂੰ ਖੁਸ਼ ਕਰਨ ਲਈ ਜੇਕਰ ਤੁਸੀਂ ਉਹਨਾਂ ਨੂੰ ਉੱਡ ਕੇ ਵੀ ਦਿਖਾ ਦੇਵੋਗੇ ਤਾਂ ਵੀ ਉਹ ਇਹ ਕਹਿਣਗੇ ਕਿ ਵਿਚਾਰੇ ਨੂੰ ਚੱਲਣਾ ਨਹੀਂ ਆਉਂਦਾ। ਜੇਕਰ ਤੁਸੀਂ ਜ਼ਿੰਦਗੀ ਖੁਸ਼ੀ ਨਾਲ ਜਿਉਣਾ ਚਾਹੁੰਦੇ ਹੋ ਤਾਂ ਜੋ ਬੀਤ ਗਿਆ ਹੈ ਉਸ ਨੂੰ ਵਹਾ ਦੇਵੋ ਅਤੇ ਜੋ ਵਹਿੰਦਾ ਹੋਇਆ ਤੁਹਾਡੇ ਵੱਲ ਆ ਰਿਹਾ ਹੈ ਉਸ ਦਾ ਸਵਾਗਤ ਕਰੋ, ਕਿਉਂਕਿ ਜੇਕਰ ਗੁਜ਼ਰੇ ਹੋਏ ਨੂੰ ਹੀ ਵੇਖਦੇ ਰਹਾਂਗੇ ਤਾਂ ਜੋ ਮਿਲਣ ਵਾਲਾ ਹੈ ਉਸ ਨੂੰ ਵੀ ਖੋ ਦੇਵਾਂਗੇ। ਕੁਦਰਤ ਦੇ ਕੁਝ ਅਨਮੋਲ ਨਿਯਮ, ਜੇਕਰ ਇਹਨਾਂ ਨਿਯਮਾਂ ਨੂੰ ਸਮਝ ਲਿਆ ਤਾਂ ਜ਼ਿੰਦਗੀ ਬੜੀ ਆਸਾਨ ਹੋ ਜਾਵੇਗੀ। ਪਹਿਲਾ ਨਿਯਮ, ਜੇਕਰ ਖੇਤ ਵਿੱਚ ਬੀਜ ਨਾ ਬੀਜਿਆ ਜਾਵੇ ਤਾਂ ਕੁਦਰਤ ਉਸ ਖੇਤ ਨੂੰ ਘਾਹ ਫੂਸ ਨਾਲ ਭਰ ਦਿੰਦੀ ਹੈ। ਠੀਕ ਇਸੇ ਤਰ੍ਹਾਂ ਜੇਕਰ ਦਿਮਾਗ ਵਿੱਚ ਸਕਾਰਾਤਮਕ ਵਿਚਾਰ ਨਾ ਭਰੇ ਜਾਣ ਤਾਂ ਨਕਾਰਾਤਮਕ ਵਿਚਾਰ ਆਪਣੀ ਜਗ੍ਹਾ ਬਣਾ ਲੈਂਦੇ ਹਨ। ਦੂਸਰਾ ਨਿਯਮ, ਜਿਸ ਦੇ ਕੋਲ ਜੋ ਹੁੰਦਾ ਹੈ ਉਹ ਉਹੀ ਦਿੰਦਾ ਹੈ। ਸੁਖੀ ਸੁੱਖ ਦਿੰਦਾ ਹੈ, ਦੁਖੀ ਦੁੱਖ ਦਿੰਦਾ ਹੈ। ਗਿਆਨੀ ਗਿਆਨ ਵੰਡਦਾ ਹੈ, ਵਹਿਮੀ ਇਨਸਾਨ ਵਹਿਮ ਵੰਡਦਾ ਹੈ ਅਤੇ ਡਰਿਆ ਹੋਇਆ ਇਨਸਾਨ ਡਰ ਵੰਡਦਾ ਹੈ। ਇਸ ਲਈ ਬਹੁਤ ਸੋਚ ਸਮਝ ਕੇ ਆਪਣੀ ਸੰਗਤ ਚੁਣੋ, ਕਿਉਂਕਿ ਸਾਹਮਣੇ ਵਾਲਾ ਇਨਸਾਨ ਤੁਹਾਨੂੰ ਉਹੀ ਚੀਜ਼ ਦੇਵੇਗਾ ਜੋ ਉਸ ਦੇ ਮਨ ਦੇ ਅੰਦਰ ਚੱਲ ਰਹੀ ਹੁੰਦੀ ਹੈ। ਤੀਸਰਾ ਨਿਯਮ, ਜ਼ਿੰਦਗੀ ਵਿੱਚ ਤੁਹਾਨੂੰ ਜੋ ਵੀ ਮਿਲੇ ਉਸ ਨੂੰ ਪਚਾਉਣਾ ਸਿੱਖੋ, ਕਿਉਂਕਿ ਭੋਜਨ ਨਾ ਪਚੇ ਤਾਂ ਰੋਗ ਪੈਦਾ ਹੁੰਦਾ ਹੈ, ਪੈਸਾ ਨਾ ਪਚੇ ਤਾਂ ਦਿਖਾਵਾ ਪੈਦਾ ਹੁੰਦਾ ਹੈ, ਗੱਲ ਨਾ ਪਚੇ ਤਾਂ ਚੁਗਲੀ ਵੱਧਦੀ ਹੈ, ਪ੍ਰਸ਼ੰਸਾ ਨਾ ਪਚੇ ਤਾਂ ਅਹੰਕਾਰ ਵੱਧਦਾ ਹੈ, ਨਿੰਦਿਆ ਨਾ ਪਚੇ ਤਾਂ ਦੁਸ਼ਮਣੀ ਵੱਧਦੀ ਹੈ ਅਤੇ ਜੇਕਰ ਰਾਜ ਨਾ ਪਚੇ ਤਾਂ ਖਤਰਾ ਵੱਧਦਾ ਹੈ। ਰੱਬ ਨੇ ਦੁਨੀਆ ਦੀ ਰਚਨਾ ਕਰਦੇ ਸਮੇਂ ਤਿੰਨ ਵਿਸ਼ੇਸ਼ ਰਚਨਾਵਾਂ ਕੀਤੀਆਂ। ਅਨਾਜ ਵਿੱਚ ਕੀੜੇ ਪੈਦਾ ਕਰ ਦਿੱਤੇ, ਨਹੀਂ ਤਾਂ ਲੋਕ ਉਸ ਨੂੰ ਸੋਨੇ ਚਾਂਦੀ ਦੀ ਤਰ੍ਹਾਂ ਸੰਭਾਲ ਕੇ ਰੱਖਦੇ। ਮੌਤ ਤੋਂ ਬਾਅਦ ਦੇਹ ਵਿੱਚ ਦੁਰਗੰਧ ਪੈਦਾ ਕਰ ਦਿੱਤੀ, ਨਹੀਂ ਤਾਂ ਕੋਈ ਆਪਣੇ ਪਿਆਰਿਆਂ ਨੂੰ ਨਾ ਜਲਾਉਂਦਾ ਅਤੇ ਨਾ ਦਫਨਾਉਂਦਾ। ਜੀਵਨ ਵਿੱਚ ਸੰਕਟ ਅਤੇ ਅਣਹੋਣੀ ਦੇ ਨਾਲ ਰੋਣਾ ਅਤੇ ਸਮੇਂ ਦੇ ਨਾਲ ਉਸ ਨੂੰ ਭੁਲਾਉਣਾ ਸਿਖਾ ਦਿੱਤਾ, ਨਹੀਂ ਤਾਂ ਜ਼ਿੰਦਗੀ ਵਿੱਚ ਨਿਰਾਸ਼ਾ ਅਤੇ ਅੰਧਕਾਰ ਹੀ ਰਹਿ ਜਾਂਦਾ। ਆਪਣੀ ਜ਼ਿੰਦਗੀ ਦੀ ਤੁਲਨਾ ਕਦੇ ਵੀ ਕਿਸੇ ਨਾਲ ਨਾ ਕਰੋ, ਕਿਉਂਕਿ ਸੂਰਜ ਅਤੇ ਚੰਨ ਦੋਵੇਂ ਹੀ ਚਮਕਦੇ ਹਨ, ਪਰ ਆਪਣੇ ਸਮੇਂ-ਸਮੇਂ ਤੇ। ਪੈਸਾ ਹੋਵੇ ਤਾਂ ਤੁਹਾਡੇ ਔਗਣ ਨਜ਼ਰ ਨਹੀਂ ਆਉਂਦੇ ਅਤੇ ਜੇਕਰ ਪੈਸਾ ਨਾ ਹੋਵੇ ਤਾਂ ਤੁਹਾਡੇ ਗੁਣ ਵੀ ਨਜ਼ਰ ਨਹੀਂ ਆਉਂਦੇ। ਲੇਕਿਨ ਲੋਕ ਇਸ ਗੱਲ ਨੂੰ ਸਮਝ ਨਹੀਂ ਪਾਉਂਦੇ ਕਿ ਅੱਜ ਦੇ ਸਮੇਂ ਇਸ ਦੁਨੀਆ ਵਿੱਚ ਸਭ ਤੋਂ ਅਮੀਰ ਇਨਸਾਨ ਉਹੀ ਹੈ ਜਿਸ ਦੇ ਕੋਲ ਸਕੂਨ ਹੈ। ਜਿਸ ਦਿਨ ਇਨਸਾਨ ਨੂੰ ਮਾਂ ਦੀ ਜਗ੍ਹਾ ਜ਼ਿੰਮੇਵਾਰੀਆਂ ਉਠਾਉਣ ਲੱਗ ਜਾਣ, ਉਸ ਦਿਨ ਸਮਝ ਜਾਣਾ ਕਿ ਉਹ ਇਨਸਾਨ ਪਰਿਵਾਰ ਸੰਭਾਲਣ ਦੇ ਕਾਬਿਲ ਹੋ ਗਿਆ ਹੈ।
ਇਨਸਾਨ ਵਿੱਚ ਥੋੜ੍ਹੀ ਜਿਹੀ ਕਠੋਰਤਾ ਹੋਣੀ ਵੀ ਜ਼ਰੂਰੀ ਹੈ, ਕਿਉਂਕਿ ਕਦੇ-ਕਦੇ ਸਾਡੇ ਲੋੜ ਤੋਂ ਜ਼ਿਆਦਾ ਸਰਲ ਸੁਭਾਅ ਅਤੇ ਮਿੱਠੇ ਸ਼ਬਦਾਂ ਨੂੰ ਸਾਡੀ ਨਿਰਬਲਤਾ ਸਮਝ ਲਿਆ ਜਾਂਦਾ ਹੈ। ਇਨਸਾਨ ਦੁਨੀਆ ਵਿੱਚ ਤਿੰਨ ਚੀਜ਼ਾਂ ਲਈ ਮਿਹਨਤ ਕਰਦਾ ਹੈ। ਪਹਿਲਾ, ਮੇਰਾ ਨਾਮ ਉੱਚਾ ਹੋਵੇ। ਦੂਸਰਾ, ਮੇਰਾ ਲਿਬਾਸ ਖੂਬਸੂਰਤ ਹੋਵੇ ਅਤੇ ਤੀਸਰਾ, ਮੇਰਾ ਮਕਾਨ ਆਲੀਸ਼ਾਨ ਹੋਵੇ। ਪਰ ਇਨਸਾਨ ਦੇ ਮਰਦੇ ਹੀ ਇਹ ਤਿੰਨੋਂ ਚੀਜ਼ਾਂ ਸਭ ਤੋਂ ਪਹਿਲਾਂ ਬਦਲ ਜਾਂਦੀਆਂ ਹਨ। ਨਾਮ ਸਵਰਗਵਾਸੀ, ਲਿਬਾਸ ਕਫਨ, ਮਕਾਨ ਸ਼ਮਸ਼ਾਨ ਘਾਟ। ਬਿਨਾਂ ਪੁੰਨ ਕੀਤੇ ਪੁੰਨ ਦਾ ਫਲ ਤਾਂ ਸਭ ਨੂੰ ਚਾਹੀਦਾ ਹੈ, ਪਰ ਪਾਪ ਕਰਕੇ ਵੀ ਪਾਪ ਦਾ ਫਲ ਕਿਸੇ ਨੂੰ ਨਹੀਂ ਚਾਹੀਦਾ। ਨਵੀਂ ਅਤੇ ਮਜ਼ਬੂਤ ਨੀਂਹ ਉਹੀ ਰੱਖ ਸਕਦੇ ਹਨ ਜੋ ਇਹ ਗੱਲ ਜਾਣਦੇ ਹਨ ਕਿ ਪੁਰਾਣੀ ਨੀਂਹ ਹਿੱਲਣ ਕਿਉਂ ਲੱਗੀ ਸੀ। ਹਰ ਦਿਨ ਜ਼ਿੰਦਗੀ ਨੂੰ ਇੱਕ ਨਵਾਂ ਖੁਆਬ ਤਾਂ ਦਵੋ, ਚਾਹੇ ਪੂਰਾ ਨਾ ਹੋਵੇ ਪਰ ਆਗਾਜ਼ ਤਾਂ ਦਵੋ। ਇੱਕ ਦਿਨ ਪੂਰੇ ਹੋ ਜਾਣਗੇ ਖੁਆਬ ਤੁਹਾਡੇ, ਸਿਰਫ ਕੋਸ਼ਿਸ਼ ਕਰਕੇ ਇੱਕ ਸ਼ੁਰੂਆਤ ਤਾਂ ਦਵੋ।